ਇਸ ਪ੍ਰਥਾ ਦੇ ਅਧੀਨ ਵਾਈਫ ਯਾਨੀ ਕਿ ਘਰਵਾਲੀ, ਪਤਨੀ ਕਿਰਾਏ ਤੇ ਲਈ ਜਾ ਸਕਦੀ ਹੈ, ਇੱਕ ਮਹੀਨੇ ਲਈ, ਇੱਕ ਸਾਲ ਲਈ, ਜਿੰਨੀ ਕਿਸੇ ਦੀ ਮਰਜ਼ੀ ਆ। ਬਕਾਇਦਾ ਇੱਕ ਐਗਰੀਮੈਂਟ ਵੀ ਹੁੰਦਾ ਸਟੈਂਪ ਪੇਪਰ ਦੇ ਉੱਤੇ। ਤੇ ਉੱਥੇ ਜਿਹੜੀਆਂ ਔਰਤਾਂ ਨੂੰ ਕਿਰਾਏ ਤੇ ਲਿਆ ਜਾਂਦਾ ਜਾਂ ਕਿਰਾਏ ਤੇ ਦਿੱਤਾ ਜਾਂਦਾ, ਉਹ ਸਿਰਫ ਕੁਆਰੀਆਂ ਕੁੜੀਆਂ ਹੀ ਨਹੀਂ ਹੁੰਦੀਆਂ, ਸਗੋਂ ਉਹਨਾਂ ਵਿੱਚ ਕਈ ਵਿਆਹੀਆਂ ਵਰੀਆਂ ਔਰਤਾਂ ਵੀ ਹੁੰਦੀਆਂ ਨੇ। ਅਤੇ ਲੋਕ ਆਪਣੀ ਮਰਜ਼ੀ ਨਾਲ, ਉਹਨਾਂ ਦੇ ਘਰ ਦੇ ਆਪਣੀ ਮਰਜ਼ੀ ਨਾਲ ਆਪਣੀਆਂ ਕੁੜੀਆਂ ਨੂੰ ਜਾਂ ਆਪਣੀਆਂ ਨੂੰਹਾਂ ਨੂੰ ਕਿਰਾਏ ਤੇ ਦਿੰਦੇ ਨੇ। ਇਹ ਸਦੀਆਂ ਪੁਰਾਣੀ ਪ੍ਰਥਾ ਜੋ ਅੱਜ ਦੇ ਟਾਈਮ ਵਿੱਚ ਵੀ ਉਸ ਸ਼ਿਵਪੁਰੀ ਇਲਾਕੇ ਵਿੱਚ ਚੱਲਦੀ ਆ। ਔਰਤਾਂ ਦੀ ਮੰਡੀ, ਉੱਥੇ ਔਰਤਾਂ ਆਉਂਦੀਆਂ ਨੇ, ਕੁੜੀਆਂ ਆਉਂਦੀਆਂ ਨੇ, ਕੁਆਰੀਆਂ ਕੁੜੀਆਂ ਆਉਂਦੀਆਂ ਨੇ, ਵਿਆਹੀਆਂ ਵਰੀਆਂ ਆਉਂਦੀਆਂ ਨੇ ਤੇ ਉੱਥੇ ਖਰੀਦਦਾਰ ਵੀ ਪਹੁੰਚਦੇ ਨੇ ਕਿਰਾਏ ਤੇ ਪਤਨੀ ਲੈਣ, ਇੱਕ ਮਹੀਨੇ ਲਈ, ਇੱਕ ਸਾਲ ਲਈ। ਜਿਹੜੇ ਨੇ ਕਿਰਾਏ ਤੇ ਵਾਈਫ ਲਈ, ਉਹਦੇ ਕੋਲੇ ਹੁਣ ਪੂਰਾ ਅਧਿਕਾਰ ਹੈ ਕਿ ਉਹ ਉਸ ਔਰਤ ਨਾਲ ਕੁਝ ਵੀ ਕਰ ਸਕਦਾ। ਬੇਸਿਕਲੀ ਹੁਣ ਉਹ ਉਹਦੀ ਵਾਈਫ ਆ, ਉਸਦੇ ਪਤੀ ਵਾਲੇ ਉਸ ਬੰਦੇ ਕੋਲੇ ਸਾਰੇ ਅਧਿਕਾਰ ਹੋਣਗੇ। ਉਹਨਾਂ ਦੇ ਵਿੱਚ ਚਾਹੇ ਸਬੰਧ ਬਣਾਉਣਾ ਹੋਵੇ, ਚਾਹੇ ਘਰ ਦੇ ਕੰਮ ਕਰਨੇ ਹੋਣ, ਉਸ ਔਰਤ ਨੂੰ ਸਾਰਾ ਕੁਝ ਕਰਨਾ ਪੈਂਦਾ। ਉਹਦੇ ਘਰ ਦੇ ਤੋਰ ਦਿੰਦੇ ਆ ਕਿ ਨਹੀਂ, ਤੈਨੂੰ ਜਾਣਾ ਪਏਗਾ ਤਾਂ ਜਾਣਾ ਪਏਗਾ, ਦੇਖ ਉੱਥੋਂ 20,000 ਮਿਲ ਰਿਹਾ, ਦੇਖ ਉੱਥੋਂ 50,000 ਮਿਲ ਰਿਹਾ, ਕਿੱਡੀ ਗੱਲ ਹੈ, ਸਿਰਫ 6 ਮਹੀਨੇ ਰਹਿਣਾ, ਸਿਰਫ 2 ਮਹੀਨੇ ਰਹਿਣਾ, ਸਿਰਫ 1 ਸਾਲ ਰਹਿਣਾ। ਤੇ ਇਸ ਤਰ੍ਹਾਂ ਕਰ ਕਰਕੇ ਉਹਨਾਂ ਔਰਤਾਂ ਨੂੰ ਕਿੰਨੇ ਥਾਈਂ ਤੋਰਿਆ ਜਾਂਦਾ ਕਿਰਾਏ ਦੀ ਪਤਨੀ ਬਣਾ ਕੇ। ਤੇ ਇਹ ਵਿਆਹੀਆਂ ਵਰੀਆਂ ਨਾਲ ਵੀ ਹੋ ਰਿਹਾ, ਲੋਕ ਆਪਣੀਆਂ ਪਤਨੀਆਂ ਨੂੰ ਤੋਰ ਰਹੇ ਨੇ ਉੱਥੇ। ਤੁਸੀਂ ਕਿਰਾਏ ਤੇ ਘਰ ਲਿਆ ਹੋਣਾ ਕਦੇ, ਦੁਕਾਨ ਕਿਰਾਏ ਤੇ ਲੈਣ ਬਾਰੇ ਸੁਣਿਆ ਹੋਣਾ, ਗੱਡੀ ਕਿਰਾਏ ਤੇ ਲਈ ਜਾ ਸਕਦੀ ਆ, ਜ਼ਮੀਨ ਵੀ ਕਿਰਾਏ ਤੇ ਯਾਨੀ ਠੇਕੇ ਤੇ ਲਈ ਜਾ ਸਕਦੀ ਆ। ਪਰ ਜੇ ਮੈਂ ਕਹਾਂ ਕਿ ਇਸ ਦੇਸ਼ ਵਿੱਚ ਘਰਵਾਲੀ ਵੀ ਕਿਰਾਏ ਤੇ ਲਈ ਜਾ ਸਕਦੀ ਆ, ਤਾਂ ਮੇਰੀ ਗੱਲ ਸੁਣ ਕੇ ਤੁਸੀਂ ਥੋੜਾ ਸ਼ੌਕ ਹੋ ਗਏ ਹੋਵੋਗੇ, ਬਟ ਇਹ ਸੱਚ ਆ। ਇਸ ਦੇਸ਼ ਵਿੱਚ ਪਤਨੀ ਵੀ ਕਿਰਾਏ ਤੇ ਲਈ ਜਾ ਸਕਦੀ ਆ। ਕਿਹੜੀ ਆ ਇਹ ਜਗ੍ਹਾ ਤੇ ਕੀ ਪੂਰਾ ਹਿਸਾਬ ਕਿਤਾਬ ਹੈ ਇਹਦਾ, ਇਹ ਜਾਣਨ ਤੋਂ ਪਹਿਲਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਵਾਲਾ ਬਟਨ ਜ਼ਰੂਰ ਦਬਾਇਓ। ਭਾਰਤ ਦੇ ਬਿਲਕੁਲ ਸੈਂਟਰ ਵਿੱਚ ਪੈਂਦਾ ਮੱਧ ਪ੍ਰਦੇਸ਼, ਤੇ ਮੱਧ ਪ੍ਰਦੇਸ਼ ਦਾ ਇੱਕ ਜ਼ਿਲ੍ਹਾ ਹੈ ਜੀ ਸ਼ਿਵਪੁਰੀ। ਸ਼ਿਵਪੁਰੀ ਇਲਾਕੇ ਵਿੱਚ ਚੱਲਦੀ ਹੈ ਇਹ ਪ੍ਰਥਾ। ਇਸ ਨੂੰ ਕਿਹਾ ਜਾਂਦਾ ਧੜੀਚਾ ਪ੍ਰਥਾ।
ਇਸ ਪ੍ਰਥਾ ਦੇ ਅਧੀਨ ਵਾਈਫ ਯਾਨੀ ਕਿ ਘਰ ਵਾਲੀ, ਪਤਨੀ ਕਿਰਾਏ ਤੇ ਲਈ ਜਾ ਸਕਦੀ ਹੈ, 1 ਮਹੀਨੇ ਲਈ, 1 ਸਾਲ ਲਈ, ਜਿੰਨੀ ਕਿਸੇ ਦੀ ਮਰਜ਼ੀ ਆ। ਬਕਾਇਦਾ ਇੱਕ ਐਗਰੀਮੈਂਟ ਵੀ ਹੁੰਦਾ ਸਟੈਂਪ ਪੇਪਰ ਦੇ ਉੱਤੇ। ਤੇ ਉੱਥੇ ਜਿਹੜੀਆਂ ਔਰਤਾਂ ਨੂੰ ਕਿਰਾਏ ਤੇ ਲਿਆ ਜਾਂਦਾ ਜਾਂ ਕਿਰਾਏ ਤੇ ਦਿੱਤਾ ਜਾਂਦਾ, ਉਹ ਸਿਰਫ ਕੁਆਰੀਆਂ ਕੁੜੀਆਂ ਹੀ ਨਹੀਂ ਹੁੰਦੀਆਂ, ਸਗੋਂ ਉਹਨਾਂ ਵਿੱਚ ਕਈ ਵਿਆਹੀਆਂ ਵਰੀਆਂ ਔਰਤਾਂ ਵੀ ਹੁੰਦੀਆਂ ਨੇ। ਅਤੇ ਲੋਕ ਆਪਣੀ ਮਰਜ਼ੀ ਨਾਲ, ਉਹਨਾਂ ਦੇ ਘਰ ਦੇ ਆਪਣੀ ਮਰਜ਼ੀ ਨਾਲ ਆਪਣੀਆਂ ਕੁੜੀਆਂ ਨੂੰ ਜਾਂ ਆਪਣੀਆਂ ਨੂੰਹਾਂ ਨੂੰ ਕਿਰਾਏ ਤੇ ਦਿੰਦੇ ਨੇ। ਤੇ ਇੱਥੇ ਕੀ ਹੁੰਦਾ ਕਿ ਕੁਝ ਅਮੀਰ ਲੋਕ ਉਸ ਇਲਾਕੇ ਦੇ ਜਾਂ ਬਾਹਰੋਂ ਅੰਦਰੋਂ ਆਏ ਹੋਏ, ਜਿਨ੍ਹਾਂ ਦਾ ਵਿਆਹ ਨਹੀਂ ਹੋਇਆ ਜਾਂ ਜਿਨ੍ਹਾਂ ਨੂੰ ਕੋਈ ਲੜਕੀ ਨਹੀਂ ਮਿਲੀ, ਠੀਕ ਆ, ਉਹ ਆਪਣੀ ਇੱਛਾ ਪੂਰੀ ਕਰਨ ਲਈ ਉੱਥੋਂ ਕੁੜੀਆਂ ਨੂੰ ਜਾਂ ਔਰਤਾਂ ਨੂੰ ਕਿਰਾਏ ਦੀ ਪਤਨੀ ਦੇ ਤੌਰ ਤੇ ਲੈ ਕੇ ਜਾਂਦੇ ਨੇ। ਤੇ ਇਸ ਦੀ ਜਿਹੜੀ ਕੀਮਤ ਹੈ ਉਹ 15,000 ਤੋਂ ਸ਼ੁਰੂ ਹੋ ਕੇ ਕਈ ਲੱਖਾਂ ਤੱਕ ਪਹੁੰਚ ਜਾਂਦੀ। ਐਗਰੀਮੈਂਟ ਦੇ ਵਿੱਚ ਦੋਨਾਂ ਧਿਰਾਂ ਦੀ ਸਹਿਮਤੀ ਹੁੰਦੀ ਹੈ, ਉਸ ਔਰਤ ਦੀ ਵੀ ਸਹਿਮਤੀ ਹੁੰਦੀ ਆ। ਸ਼ਰਤਾਂ ਲਿਖੀਆਂ ਜਾਂਦੀਆਂ ਨੇ ਕਿ ਕਿੰਨੇ ਮਹੀਨਿਆਂ ਲਈ ਹੈ, 1 ਮਹੀਨੇ ਲਈ ਜਾਂ ਫਿਰ 1 ਸਾਲ ਲਈ ਉਹਨਾਂ ਨੇ ਕਿਰਾਏ ਤੇ ਵਾਈਫ ਲੈਣੀ ਹੈ। ਜਿਹੜੇ ਨੇ ਕਿਰਾਏ ਤੇ ਵਾਈਫ ਲਈ, ਉਹਦੇ ਕੋਲੇ ਹੁਣ ਪੂਰਾ ਅਧਿਕਾਰ ਹੈ ਕਿ ਉਹ ਉਸ ਔਰਤ ਨਾਲ ਕੁਝ ਵੀ ਕਰ ਸਕਦਾ। ਬੇਸਿਕਲੀ ਹੁਣ ਉਹ ਉਹਦੀ ਵਾਈਫ ਆ, ਉਸਦੇ ਪਤੀ ਵਾਲੇ ਉਸ ਬੰਦੇ ਕੋਲੇ ਸਾਰੇ ਅਧਿਕਾਰ ਹੋਣਗੇ। ਉਹਨਾਂ ਦੇ ਵਿੱਚ ਚਾਹੇ ਸਬੰਧ ਬਣਾਉਣਾ ਹੋਵੇ, ਚਾਹੇ ਘਰ ਦੇ ਕੰਮ ਕਰਨੇ ਹੋਣ, ਉਸ ਔਰਤ ਨੂੰ ਸਾਰਾ ਕੁਝ ਕਰਨਾ ਪੈਂਦਾ। ਬੇਸਿਕਲੀ ਇਹ ਇੱਕ ਮੰਡੀ ਚੱਲਦੀ ਆ ਉਸ ਇਲਾਕੇ ਦੇ ਵਿੱਚ, ਔਰਤਾਂ ਦੀ ਮੰਡੀ ਅੱਜ ਦੇ ਟਾਈਮ ਵਿੱਚ ਵੀ ਚੱਲ ਰਹੀ ਆ। ਇਹ ਸਦੀਆਂ ਪੁਰਾਣੀ ਪ੍ਰਥਾ ਜੋ ਅੱਜ ਦੇ ਟਾਈਮ ਵਿੱਚ ਵੀ ਉਸ ਸ਼ਿਵਪੁਰੀ ਇਲਾਕੇ ਵਿੱਚ ਚੱਲਦੀ ਆ, ਔਰਤਾਂ ਦੀ ਮੰਡੀ। ਉੱਥੇ ਔਰਤਾਂ ਆਉਂਦੀਆਂ ਨੇ, ਕੁੜੀਆਂ ਆਉਂਦੀਆਂ ਨੇ, ਕੁਆਰੀਆਂ ਕੁੜੀਆਂ ਆਉਂਦੀਆਂ ਨੇ, ਵਿਆਹੀਆਂ ਵਰੀਆਂ ਆਉਂਦੀਆਂ ਨੇ, ਤੇ ਉੱਥੇ ਖਰੀਦਦਾਰ ਵੀ ਪਹੁੰਚਦੇ ਨੇ ਕਿਰਾਏ ਤੇ ਪਤਨੀ ਲੈਣ, 1 ਮਹੀਨੇ ਲਈ, 1 ਸਾਲ ਲਈ, ਜਾਂ ਅਗਰ ਤੁਹਾਡਾ ਐਗਰੀਮੈਂਟ ਮੰਨ ਲਓ ਪੂਰਾ ਹੋ ਗਿਆ, 1 ਸਾਲ ਬਾਅਦ ਉਹਨਾਂ ਦਾ ਐਗਰੀਮੈਂਟ ਪੂਰਾ ਹੋ ਗਿਆ, ਤਾਂ ਫਿਰ ਉਸ ਔਰਤ ਨੂੰ ਅਧਿਕਾਰ ਆ ਵੀ ਉਹਨੇ ਇਹ ਐਗਰੀਮੈਂਟ ਅੱਗੇ ਤੋਰਨਾ ਜਾਂ ਨਹੀਂ, ਜਾਂ ਫਿਰ ਉਹਨੇ ਵਾਪਸ ਆਉਣਾ। ਵਾਪਸ ਆ ਕੇ ਉਹ ਕਿਸੇ ਹੋਰ ਨਾਲ ਵੀ ਐਗਰੀਮੈਂਟ ਕਰ ਸਕਦੀ ਹੈ। ਜੇ ਤੁਸੀਂ ਇਹ ਸਭ ਕੁਝ ਸੁਣ ਕੇ ਖੁਸ਼ ਹੋ ਗਏ ਹੋ ਕਿ ਯਾਰ ਇਹ ਤਾਂ ਮੌਜਾਂ ਹੀ ਆ, ਜਿਨ੍ਹਾਂ ਦੇ ਵਿਆਹ ਨਹੀਂ ਹੁੰਦੇ ਉਹ ਉਸ ਇਲਾਕੇ ਵਿੱਚ ਪਤਨੀ ਕਿਰਾਏ ਤੇ ਲੈ ਸਕਦੇ ਆ, ਇਹ ਤਾਂ ਨਜ਼ਾਰੇ ਆ ਏਦਾਂ। ਬਟ ਮੈਂ ਤੁਹਾਨੂੰ ਦੱਸ ਦਿਆਂ ਕਿ ਇਹ ਇੱਕ ਬਹੁਤ ਵੱਡਾ ਅਪਰਾਧ ਆ, ਬਹੁਤ ਵੱਡਾ ਅਪਰਾਧ ਆ। ਜਿਵੇਂ ਸਤੀ ਪ੍ਰਥਾ ਸੀ, ਜਿਵੇਂ ਬਾਲ ਵਿਵਾਹ ਸੀ, ਉਸੇ ਤਰ੍ਹਾਂ ਦਾ ਘਿਨਾਉਣਾ ਅਪਰਾਧ ਇਹ ਆ। ਤੁਸੀਂ ਦੇਖੋ ਕਿ ਔਰਤਾਂ ਵੇਚੀਆਂ ਜਾ ਰਹੀਆਂ ਉੱਥੇ। ਹੁਣ ਕਹਿਣ ਨੂੰ ਤਾਂ ਉਹਨਾਂ ਦੀ ਮਰਜ਼ੀ ਹੈ ਕਿ ਐਗਰੀਮੈਂਟ ਦੇ ਉੱਪਰ ਉਹਨਾਂ ਦੇ ਵੀ ਸਾਈਨ ਚੱਲਦੇ ਆ, ਉਹ ਉਹਦੀਆਂ ਸ਼ਰਤਾਂ ਦਿਖਾ ਸਕਦੀ ਹੈ, ਪਰ ਇੱਕ ਗੱਲ ਤੇ ਧਿਆਨ ਦਿਓ, ਉੱਥੇ ਸਿਰਫ ਗਰੀਬ ਔਰਤਾਂ ਹੀ ਇਸ ਮੰਡੀ ਵਿੱਚ ਆਉਂਦੀਆਂ ਨੇ, ਗਰੀਬ ਔਰਤਾਂ ਦੀ ਬੋਲੀ ਲੱਗਦੀ ਹੈ ਤੇ ਖਰੀਦਣ ਵਾਲੇ ਲੋਕ ਅਮੀਰ ਹੀ ਹੁੰਦੇ ਆ। ਤੁਸੀਂ ਦੇਖੋ ਨਾ ਕਿੱਡਾ ਵੱਡਾ ਅਪਰਾਧ ਆ ਕਿ ਇੱਕ ਔਰਤ ਨੂੰ ਦੇਖੋ ਕਿੰਨੇ ਘਰਾਂ 'ਚ ਜਾਣਾ ਪਏਗਾ, ਕਿੰਨੇ ਮਰਦਾਂ ਨਾਲ ਉਹਨੂੰ ਸੌਣਾ ਪਏਗਾ, ਸਿਰਫ ਉਹਦੇ ਘਰਦਿਆਂ ਦੇ ਕਾਰਨ। ਕੀ ਪਤਾ ਉਸ ਵਿਚਾਰੀ ਦੀ ਮਰਜ਼ੀ ਹੁੰਦੀ ਆ ਜਾਂ ਨਹੀਂ।
ਉਹਦੇ ਘਰ ਦੇ ਤੋਰ ਦਿੰਦੇ ਆ ਕਿ ਨਹੀਂ, ਤੈਨੂੰ ਜਾਣਾ ਪਏਗਾ ਤਾਂ ਜਾਣਾ ਪਏਗਾ, ਦੇਖ ਉੱਥੋਂ 20,000 ਮਿਲ ਰਿਹਾ, ਦੇਖ ਉੱਥੋਂ 50,000 ਮਿਲ ਰਿਹਾ, ਕਿੱਡੀ ਗੱਲ ਹੈ, ਸਿਰਫ 6 ਮਹੀਨੇ ਰਹਿਣਾ, ਸਿਰਫ 2 ਮਹੀਨੇ ਰਹਿਣਾ, ਸਿਰਫ 1 ਸਾਲ ਰਹਿਣਾ। ਤੇ ਇਸ ਤਰ੍ਹਾਂ ਕਰ ਕਰਕੇ ਉਹਨਾਂ ਔਰਤਾਂ ਨੂੰ ਕਿੰਨੇ ਥਾਈਂ ਤੋਰਿਆ ਜਾਂਦਾ ਕਿਰਾਏ ਦੀ ਪਤਨੀ ਬਣਾ ਕੇ। ਤੇ ਇਹ ਵਿਆਹੀਆਂ ਵਰੀਆਂ ਨਾਲ ਵੀ ਹੋ ਰਿਹਾ, ਲੋਕ ਆਪਣੀਆਂ ਪਤਨੀਆਂ ਨੂੰ ਤੋਰ ਰਹੇ ਨੇ ਉੱਥੇ। ਜਿਹੜੇ ਗਰੀਬ ਲੋਕ ਨੇ ਉਹ ਇਸ ਤਰ੍ਹਾਂ, ਉੱਥੇ ਬਹੁਤ ਜ਼ਿਆਦਾ ਗਰੀਬੀ ਹੈ, ਇੱਕ ਹਿਸਾਬ ਨਾਲ ਬਹੁਤ ਜ਼ਿਆਦਾ ਪਛੜਿਆ ਹੋਇਆ ਇਲਾਕਾ ਉਹ। ਮੱਧ ਪ੍ਰਦੇਸ਼ ਦੇ ਵਿੱਚ ਕੁਝ ਇਲਾਕੇ ਅਜੇ ਵੀ ਹੈਗੇ ਨੇ ਜਿਹੜੇ ਵਾਕਈ ਕਾਫੀ ਪਛੜੇ ਹੋਏ ਨੇ, ਤੇ ਉਹਨਾਂ ਲੋਕਾਂ ਨੂੰ ਪਤਾ ਵੀ ਨਹੀਂ ਹੈ ਕਿ ਇਹ ਇੱਕ ਅਪਰਾਧ ਆ, ਇਹ ਕਿੱਡਾ ਵੱਡਾ ਅਪਰਾਧ ਆ, ਕਿਉਂਕਿ ਉਹ ਇੰਨੇ ਜ਼ਿਆਦਾ ਪਛੜੇ ਹੋਏ ਨੇ, ਐਜੂਕੇਸ਼ਨ ਦੀ ਕਮੀ। ਕੁਝ ਲੋਕਾਂ ਨੇ ਪੁਲਿਸ ਕੋਲ ਉੱਥੇ ਕੰਪਲੇਨ ਵੀ ਇਸ ਬਾਰੇ ਕੀਤੀ ਆ, ਕੁਝ ਬਾਹਰਲੇ ਲੋਕਾਂ ਨੇ ਵੀ ਇਸ ਬਾਰੇ ਉੱਥੇ ਮੁੱਦਾ ਉਠਾਇਆ, ਪਰ ਉੱਥੇ ਕੋਈ ਐਕਸ਼ਨ ਨਹੀਂ ਹੋਇਆ ਉੱਥੋਂ ਦੀ ਪੁਲਿਸ ਦਾ, ਕਿਉਂਕਿ ਉਹਨਾਂ ਨੂੰ ਵੀ ਉਹ ਅਮੀਰ ਲੋਕਾਂ ਤੋਂ ਡਰਦੇ ਨੇ ਜਿਹੜੇ ਕਿ ਇਸ ਪ੍ਰਥਾ ਵਿੱਚ ਜੋ ਪਤਨੀਆਂ ਖਰੀਦਦੇ ਨੇ, ਜੋ ਧਨਾਢ ਲੋਕ ਹੁੰਦੇ ਨੇ, ਜੋ ਆਪਾਂ ਫਿਲਮਾਂ ਵਿੱਚ ਕੁਝ ਜਗ੍ਹਾ ਦੇਖਦੇ ਨਾ ਕਿ ਕੁਝ ਅਮੀਰ ਲੋਕ ਹੁੰਦੇ ਨੇ ਜੋ ਕਿ ਰਾਜਿਆਂ ਵਾਂਗ ਰਹਿੰਦੇ ਨੇ, ਉਹਨਾਂ ਗਰੀਬਾਂ ਦੇ ਉੱਪਰ ਹੁਕਮ ਚਲਾਉਂਦੇ ਨੇ। ਸੋ ਇਹ ਉਸੇ ਤਰ੍ਹਾਂ ਦਾ ਇਲਾਕਾ। ਇੱਕ ਅਮੀਰ ਬੰਦੇ ਦੀ ਸੋਚੋ ਕਿ ਉਹਨੂੰ ਵਿਆਹ ਕਰਾਉਣ ਦੀ ਤਾਂ ਉੱਥੇ ਲੋੜ ਹੀ ਨਹੀਂ, ਉਹ ਤਾਂ ਹਰ 2-3 ਮਹੀਨੇ ਬਾਅਦ ਪਤਨੀ ਕਿਰਾਏ ਤੇ ਰੱਖ ਲੈਂਦਾ, ਫਿਰ ਉਹ ਬਦਲ ਵੀ ਦਿੰਦਾ, ਉਹ ਤਾਂ ਤਰ੍ਹਾਂ ਤਰ੍ਹਾਂ ਦੀਆਂ ਔਰਤਾਂ ਨਾਲ ਉੱਥੇ ਲੀਗਲ ਤਰੀਕੇ ਨਾਲ ਸੰਬੰਧ ਬਣਾ ਸਕਦਾ ਇੱਕ ਕੰਟਰੈਕਟ ਤੇ ਸਾਈਨ ਕਰਕੇ। ਪਰ ਤੁਸੀਂ ਦੇਖੋ ਕਿ ਬਾਹਰਲੇ ਸਟੇਟਾਂ ਵਿੱਚ, ਇਸ ਦੇਸ਼ ਵਿੱਚ ਕੀ ਤੁਸੀਂ ਇਸ ਤਰ੍ਹਾਂ ਕਰ ਸਕਦੇ ਹੋ ਹੋਰ, ਜੋ ਕਿ ਇਸ ਨੂੰ ਅਪਰਾਧ ਮੰਨਿਆ ਜਾਂਦਾ, ਪਰ ਉਸ ਇਲਾਕੇ ਵਿੱਚ ਕੋਈ ਐਕਸ਼ਨ ਨਹੀਂ ਲਿਆ ਜਾਂਦਾ। ਅੱਜ ਦੇ ਟਾਈਮ ਵਿੱਚ ਵੀ ਇਹ ਪ੍ਰਥਾ ਚੱਲ ਰਹੀ ਆ, 15,000 ਤੋਂ ਸ਼ੁਰੂ ਹੋ ਕੇ ਲੱਖਾਂ ਵਿੱਚ ਗੱਲ ਪਹੁੰਚਦੀ ਆ। ਹਾਲਾਂਕਿ ਔਰਤਾਂ ਨੂੰ ਇਹ ਵੀ ਆਖਿਆ ਜਾਂਦਾ, ਉਸ ਐਗਰੀਮੈਂਟ ਉੱਪਰ ਲਿਖਿਆ ਜਾਂਦਾ ਕਿ ਉਹ ਜਦੋਂ ਚਾਹਣ ਆਪਣਾ ਐਗਰੀਮੈਂਟ ਤੋੜ ਕੇ ਵਾਪਸ ਆ ਸਕਦੇ ਨੇ, ਬਟ ਜਿਵੇਂ ਮੈਂ ਪਹਿਲਾਂ ਕਿਹਾ, ਉਹ ਲੋਕ ਗਰੀਬ ਨੇ, ਉਹਨਾਂ ਨੂੰ ਇਹ ਸਭ ਕੁਝ ਕਰਨਾ ਹੀ ਪੈਂਦਾ। ਤੇ ਅਮੀਰ ਲੋਕਾਂ ਦੀਆਂ ਉੱਥੇ ਮੌਜਾਂ ਨੇ। ਬਾਹਰਲੇ ਸਟੇਟਾਂ ਵਿੱਚੋਂ ਵੀ ਕੁਝ ਲੋਕ ਉੱਥੇ ਜਾਂਦੇ ਨੇ ਅਤੇ ਇਸ ਤਰ੍ਹਾਂ ਕਿਰਾਏ ਤੇ ਪਤਨੀ ਲੈ ਕੇ ਆਉਂਦੇ ਆ। ਐਂਡ ਇਹਦੇ ਨਾਲ ਇੱਕ ਹੋਰ ਅਪਰਾਧ ਵੀ ਹੈ ਕਿ ਉੱਥੇ ਵੂਮਨ ਟ੍ਰੈਫਿਕਿੰਗ ਵੀ ਹੁੰਦੀ ਹੈ। ਬਾਹਰਲੀਆਂ ਸਟੇਟਾਂ ਚੋਂ ਕਿਸੇ ਨੂੰ ਕਿਡਨੈਪ ਕਰਕੇ ਕੁੜੀਆਂ ਨੂੰ ਜਾਂ ਔਰਤਾਂ ਨੂੰ ਉਸ ਇਲਾਕੇ ਵਿੱਚ ਲਿਆ ਕੇ ਇਸ ਤਰੀਕੇ ਨਾਲ ਵੇਚਿਆ ਜਾਂਦਾ। ਖਰੀਦਣ ਤੋਂ ਪਹਿਲਾਂ ਕਹਿੰਦੇ ਆ ਕਿ ਉੱਥੇ ਜਿਵੇਂ ਇੱਕ ਮੰਡੀ ਦੇ ਵਿੱਚ ਨਹੀਂ ਚੈੱਕ ਹੁੰਦੇ, ਜਿਵੇਂ ਪਸ਼ੂ ਚੈੱਕ ਹੁੰਦੇ ਆ, ਜਾਨਵਰ ਚੈੱਕ ਹੁੰਦੇ ਆ ਕਿ ਆਹ ਇਸ ਤਰ੍ਹਾਂ, ਇਸ ਤਰ੍ਹਾਂ, ਉਸ ਤਰੀਕੇ ਨਾਲ ਔਰਤਾਂ ਨੂੰ ਚੈੱਕ ਕੀਤਾ ਜਾਂਦਾ। ਉਹਨਾਂ ਤੋਂ ਉਸ ਤਰੀਕੇ ਦੀ ਚਾਲ ਚੱਲਣ ਦੇਖੀ ਜਾਂਦੀ ਆ, ਉਹਨਾਂ ਦੀ ਚਲਾ ਕੇ ਦੇਖਿਆ ਜਾਂਦਾ। ਜਾਂ ਤੁਸੀਂ ਦੇਖੋ ਕਿ ਕਿੰਨਾ ਜ਼ਿਆਦਾ ਮਤਲਬ ਘਿਨਾਉਣੇ ਲੈਵਲ ਦਾ ਕੰਮ ਹੋ ਰਿਹਾ ਉਸ ਇਲਾਕੇ ਦੇ ਵਿੱਚ। ਬਟ ਮੈਂ ਹੈਰਾਨ ਆ ਉੱਥੋਂ ਦੀਆਂ ਸਰਕਾਰਾਂ ਤੇ ਜਾਂ ਉੱਥੋਂ ਦੇ ਕੁਝ ਅਦਾਰਿਆਂ ਤੇ, ਜਿਨ੍ਹਾਂ ਨੂੰ ਕੋਈ ਫਰਕ ਨਹੀਂ ਪੈ ਰਿਹਾ ਕਿ ਇੱਥੇ ਕੀ ਚੱਲ ਰਿਹਾ। ਤੁਸੀਂ ਅਗਰ ਮੇਰੀ ਗੱਲ ਤੇ ਯਕੀਨ ਨਹੀਂ ਕਰਦੇ, ਤੁਸੀਂ ਗੂਗਲ ਤੇ ਕੱਢ ਕੇ ਦੇਖ ਲਓ, ਸਿਰਫ ਐਨਾ ਭਰਿਓ ਵਾਈਫ ਔਨ ਰੈਂਟ, ਤੁਹਾਨੂੰ ਪੂਰੀ ਜਾਣਕਾਰੀ ਮਿਲ ਜਾਏਗੀ ਮੱਧ ਪ੍ਰਦੇਸ਼ ਦੇ ਉਸ ਸ਼ਿਵਪੁਰੀ ਇਲਾਕੇ ਬਾਰੇ, ਜਿੱਥੇ ਤੁਹਾਨੂੰ ਵਾਈਫ ਮਿਲਦੀ ਹੈ ਰੈਂਟ ਤੇ, ਜਿਵੇਂ ਕੋਈ ਗੱਡੀ ਰੈਂਟ ਤੇ ਲੈਣੀ ਹੋਵੇ, ਜਿਵੇਂ ਕੋਈ ਘਰ ਰੈਂਟ ਤੇ ਲੈਣਾ ਹੋਵੇ। ਤੁਹਾਨੂੰ ਪੂਰੇ ਅਧਿਕਾਰ ਹੈ ਕਿ ਉਸ ਔਰਤ ਨਾਲ ਕੀ ਕੁਝ ਕਰਨਾ, ਬਸ ਕੁਝ ਪੈਸਿਆਂ ਖਾਤਰ ਇੱਕ ਸਟੈਂਪ ਪੇਪਰ ਦੇ ਉੱਤੇ ਲਿਖ ਕੇ ਕਿ ਅੱਜ ਤੋਂ ਇਹ ਰੈਂਟ ਤੇ ਮੇਰੀ ਵਾਈਫ ਆ, ਕਿਰਾਏ ਦੇ ਉੱਤੇ ਲਈ ਹੋਈ ਮੇਰੀ ਵਾਈਫ ਆ, 2 ਮਹੀਨਿਆਂ ਲਈ ਜਾਂ 1 ਸਾਲ ਲਈ। ਤੁਸੀਂ ਸੋਚੋ ਕਿ ਇਸ ਤਰ੍ਹਾਂ ਦਾ ਕੁਝ ਅੱਜ ਦੇ ਜ਼ਮਾਨੇ 'ਚ ਵੀ ਚੱਲਦਾ। ਮੇਰੀ ਇਹ ਜਾਣਕਾਰੀ ਅਗਰ ਤੁਹਾਨੂੰ ਵਧੀਆ ਲੱਗੀ ਹੋਵੇ, ਪਲੀਜ਼ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਤੇ ਕਮੈਂਟ ਜ਼ਰੂਰ ਕਰਿਓ।